ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੁਖਚੈਨ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਬਾਈ।
ਮੋਬਾਈਲ ਨੰਬਰ ਜੀ?
9878585489।
9878585499।
ਹਾਂਜੀ ਬਾਈ।
ਪਹਿਲਾ ਨੰਬਰ ਜਿਹੜੀ ਬੈੜ ਦੇਖਦੇ ਆ, ਕਦੋਂ ਕੁ ਸੂਈ ਆ?
ਇਹਨੂੰ ਹੋ ਗਿਆ ਜੀ ਘੰਟਾ ਕੁ ਹੋ ਗਿਆ।
ਠੀਕ ਹੈ, ਜੇਰ ਅਜੇ ਪੈਣੀ ਹੈ ਨਾ?
ਨਾ, ਜੇਰ ਤਾਂ ਫਿਰ ਬਾਈ 3-4 ਘੰਟੇ ਚ ਪੈਂਦੀ ਹੈ ਨਾ।
ਠੀਕ ਹੈ, ਬੱਚਾ ਇਹਨੇ ਕੀ ਦਿੱਤਾ?
ਬੱਸਾਂ ਦੇ ਤੇ।
ਜਮਾ ਡਿੱਟੋ ਕਾਪੀ ਬੈੜ ਦੇ ਨਾਲ ਦਾ ਜੀ।
ਜਮਾ ਵੀਰੇ ਨਾਲ ਦਾ।
ਠੀਕ ਹੈ, ਇਹ ਆ ਗਈ ਆਪਣੀ ਕ੍ਰਾਸ ਬੈੜ ਆ ਗਈ ਹੈ ਨਾ?
ਹਾਂ, ਜਰਸੀ ਕ੍ਰਾਸ HF ਨਾਲ ਆ ਗਈ ਵੀਰੇ।
ਜਰਸੀ ਐਚ ਆਪਣਾ
ਗਰਮੀ ਵਾਲਾ ਤੋਹਫਾ ਵੀਰੇ ਇਹ।
ਨਾਲੇ ਤਾਂ ਦੁੱਧ ਦੀ ਪੈਦਾਵਾਰ ਜ਼ਿਆਦਾ ਇਹਦੀ ਤੇ ਨਾਲੇ ਫੈਟ ਜ਼ਿਆਦਾ ਹੋਊ।
ਹਾਂਜੀ, ਨਾਲੇ ਕੱਢ ਦੇ।
ਪਹਿਲੇ ਸੂਏ ਮਾਲਕਾਂ ਨੇ ਕਿੰਨਾ ਦੁੱਧ?
ਇਹਨੇ 24-25 ਕਿਲੋ ਦੁੱਧ ਕੱਢਿਆ ਹੋਇਆ
ਐਤਕੀ ਆਪਾਂ ਅੰਦਾਜ਼ਾ ਕਿੰਨਾ ਕੁ ਲਾ ਕੇ ਚੱਲੀਏ?
ਵੀਰੇ? 25 ਕਿਲੋ ਤਾਂ ਗਾਰੰਟੀ ਵਾਲਾ ਹੀ ਆ, ਬਾਕੀ ਅਗਲੇ ਦੀ ਸੇਵਾ।
ਠੀਕ ਹੈ।
ਠੰਡੀ ਇੰਨੀ ਆ, ਜਿਵੇਂ ਮਰਜ਼ੀ ਬਹਿ ਜਾਓ ਥੱਲੇ।
ਠੀਕ ਹੈ, ਧਾਰਾਂ ਧੂਰਾਂ ਓਕੇ ਜਮਾ?
ਇੱਕ ਨੰਬਰ ਵੀਰੇ, ਮਾਰ ਵੀ ਕਰ ਮੁੰਡੇ।
ਸੋ ਚੋਣ ਚਵਾ ਦੀ ਇੱਕ ਨੰਬਰ ਆ, ਧਾਰਾਂ ਪਹਿਲੇ ਮਾਰ
ਥਾਣੀ
ਐਂ ਮਾਰ ਦੇ ਵੀਰੇ, ਚਾਹੇ
ਲਓ।
ਬੜਾ ਗੁੱਲੇ ਵਾਲਾ ਲੱਗਿਆ ਵੀਰੇ।
ਬੱਚਾ ਵੀ ਹੁੰਦਾ ਐਂ ਮਾਰ ਦੇ ਕੇ ਵੀਡੀਓ।
ਬਹਿ ਜਾ ਫਿਰ ਥੱਲੇ।
ਮੈਂ ਹੀ ਬਹਿਆ, ਦੋਨੇ ਪਾਸੇ ਬਹਿ ਤੂੰ ਮਾਰ ਦੇ ਮਾੜੀ ਜਿਹੀ, ਚੋਣੀ ਨਹੀਂ ਬਾਈ।
ਠੀਕ ਹੈ, ਬਹਿ ਜਾਓ।
ਚੱਲ।
ਸੋ ਦੇਖੋ ਚੋਣ ਚਵਾ ਦੇਖੋ ਜਮਾ, ਕਿਆ ਬਾਤਾਂ, ਧਾਰਾਂ ਦੇਖੋ ਜਮਾ ਮੈਟਾਂ ਦੇ ਵਿੱਚ ਗਲੀਆਂ ਕਰਦੀਆਂ। ਸਵਾਹ ਦੇਖੋ ਜਿਵੇਂ
ਛਿੱਟੇ ਨਾ ਪਾਇਆ, ਬਾਹਲੇ ਛਿੱਟੇ ਕਾਹਨੂੰ ਪਾਈਏ ਨਾ।
ਆਈ ਬਾਈ ਤਾਂ ਮੋਟੀ ਆਧਾਰ ਬਈ ਮਿੱਟੀ ਖਾਣੇ।
ਸਕੂਟਰ ਸਪਰੇਅ ਕਰਨ ਆਉਂਦਾ ਖੇਤ, ਗਵਾਂਢੀਆਂ ਦੇ ਖੇਤ ਪਤਾ ਲੱਗਦਾ ਵੀ ਧੁੰਦ ਉੱਡਦੀ ਆ, ਉਹ ਚੋਣ ਲੱਗਿਆ ਵਾ ਸਾਫ ਸੁਥਰੀ ਤੇ ਜਿੰਦ ਜਾਨ ਮੂਹਰਲੇ ਥਣਾਂ 'ਚ ਹੋਰ ਮਾਰ ਜਮਾ ਕਸਰ ਰਹੀ ਨਾ ਜਾਵੇ ਕੋਈ ਇੱਥੇ। ਬਾਅਦ ਚੋਂ ਵੀਰ ਕਹਿ ਦਿੰਦੇ ਸਾਡੇ ਕੋਲ ਜਾ ਕੇ ਤਿਲ ਹੋ ਗਈ, ਫੈਲ ਹੋ ਗਈ। ਆਪਾਂ ਹੁਣ ਇੱਥੇ ਧਾਰਾਂ ਸਾਰੀਆਂ ਦਿਖਾ ਦੇ।
ਨਾ ਨਾ, ਗਰੰਟੀ ਆ ਬਈ, 25 ਕਿਲੋ ਦੁੱਧ ਦੀ ਵੀ ਗਰੰਟੀ ਆ। ਹੋਰ ਦੱਸ।
ਠੀਕ ਹੈ, ਤੇ ਝਾਰੂ ਵੀ ਪੂਰੀ ਫੁੱਲ ਆ ਹਨਾ?
ਪੂਰੀ ਫੁੱਲ ਵੀਰੇ, ਤਾਜੀ ਸੂਈ ਆ, ਘੰਟਾ ਡੂਢ ਘੰਟਾ ਹੋਇਆ ਖਾਣ ਨੂੰ, ਦੇਖ ਕਿਵੇਂ ਮੰਡੀ ਪਈ ਆ।
ਸੂਆ ਸਾਹ ਜਮੀ ਨੇ ਮੰਨਿਆ ਨੇ ਹਨਾ?
ਮਤਲਬ ਹੀ ਨਹੀਂ ਵੀਰੇ, ਇਹੋ ਜਿਹੀ ਗਾਣੇ ਕੀ ਢੱਠੇ ਵਰਗੀ ਦਾ ਗਾਂ ਬਈ।
ਸੋ ਵੀਰੋ ਮੂੰਹ ਮੱਥਾ ਵਗੈਰਾ ਦੇਖੋ, ਦੂਜਾ ਸੂਆ ਬੈੜ ਸੂਈ ਵੀ ਤੇ ਥਣ ਦੇਖੋ ਜਮਾ, ਕਿਆ ਬਾਤਾਂ, ਪੂਰਾ ਮੋਟਾ ਸੋਹਣਾ ਮੁੱਠੀ ਆ।
ਬਾਕੀ ਫਿਟਿੰਗ ਵਾਲਾ ਲੇਵਾ ਬਾਈ ਜੀ,
ਠੀਕ ਹੈ, ਫਿੱਟ ਫਾਟ ਜਿੰਨੀ ਹੈਗੀ ਆ ਸਾਫ ਸੁਥਰੀ ਹੈ ਜਮਾ।
ਸਾਫ ਸੁਥਰੀ ਆ ਬਾਈ ਜੀ,
25 ਕਿਲੋ ਦੁੱਧ ਤਾਂ ਨਾਰਮਲ ਵੱਟ ਤੇ ਪਿਆ ਜਮਾ ਹਨਾ?
ਗੱਲ ਹੀ ਨਹੀਂ ਕੋਈ ਬਈ ਬੱਚੇ ਵਾਲੀ ਤਾਂ।
ਤੇ ਬਾਕੀ ਕੱਦ ਕਾਠ ਫੇਸ ਕੁਆਲਿਟੀ ਵਗੈਰਾ ਦੇਖੋ,
ਠੰਡੀ ਸੀਲ ਬਾਈ ਐਂ ਬਾਇਆ ਬਈ ਥੱਲੇ ਲਾ ਸਾਰਾ ਪਤਾ।
ਅਹੀਂ ਬਹਿ ਜਾ ਬਈ, ਉਰੇ ਰੱਸਾ ਸਿੱਟ ਕੇ ਬਹਿ ਜਾ ਥੱਲੇ ਨੂੰ।
ਜਿੱਥੇ ਜੀ ਕਰਦਾ ਬਹਿ ਜਾਓ ਹਨਾ।
ਮੈਂ ਕਿਹਾ ਇੱਥੇ ਹੀ ਬਹਿ ਜਾ ਠੀਕ ਆ।
ਸੋ ਗੱਲ ਆ, ਮਿੰਨੀ ਬੱਸ ਆ ਜਮਾ, ਜਿੱਥੇ ਜੀ ਕਰਦਾ ਰੋਕ ਲਓ।
ਲੈ ਦੋਨੇ ਪਾਸੇ ਚੋਲੋ ਚਾਹੇ।
ਠੀਕ ਆ, ਧਾਰਾਂ ਧੂਰਾਂ ਦੀ ਕੋਈ ਦਿੱਕਤ ਹੀ ਨਹੀਂ ਹਨਾ?
ਲੈ ਬਾਈ, ਮੈਂ ਮਾਰ ਦੇਣਾ ਧਾਰਾਂ, ਨਾਲੇ ਮੈਨੂੰ ਗਾਂ ਨਹੀਂ ਚੋਣੀ ਆਉਂਦੀ, ਹੋਰ ਦੱਸ।
ਬਸ ਓਕੇ।
ਕਹਿੰਦਾ ਚੀਪਾ ਮਾਰਨਾ ਹੀ ਆਉਂਦਾ।
ਠੀਕ ਆ, ਲੈ ਚੱਲ ਲੈ ਚੱਲ। ਸੋ ਵੀਰੋ ਓਕੇ ਆ, ਵੀਰ ਕਹਿੰਦਾ ਜਮਾ ਧਾਰਾਂ ਵਾਲੇ ਪਾਸੇ। ਰੇਟ ਇਹਦਾ ਕੀ ਰਹੂਗਾ?
ਰੇਟ ਫੋਨ ਤੇ ਕਰਾਂਗੇ, ਹੂ ਜਾਇਜ਼ ਵੀਰੇ, ਇੱਕ ਨੰਬਰ ਵੀਰੇ।
ਬਾਅਦ ਜਦੋਂ ਬਹਿ ਕੇ ਜੇਰ ਇਹਦੀ ਪੈ ਜਾਣੀ ਹੈ ਹਨਾ? ਰੇਟ ਵਾਜਬ ਹੋ ਜਮਾ। ਤੇ 2 ਨੰਬਰ ਜਿਹੜੀ ਜਰਸੀ ਦੇਖੀ ਜਾਂਦੇ, ਫੇਸ ਕੁਆਲਿਟੀ ਵਗੈਰਾ ਦੇਖੋ ਪਹਿਲਾਂ ਤੇ ਇਹਦੀ ਜਮਾ। ਸੋ ਜਮਾ ਮੂਰਤ ਵਰਗਾ ਨਗੀਨਾ ਹੀ ਆ। ਇਹ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਮੰਨ ਲਾ ਵੀ ਦੂਜਾ ਸੂਆ ਸੂੰਦੀ ਆ, ਪਲੂਣ ਦਾ ਵੀਰੇ ਇਹਦਾ ਮੰਨ ਲਾ 20 ਤੋਂ ਪਲੱਸ ਦੁੱਧ ਕੱਢਿਆ ਹੋਇਆ। ਇਹਦੇ ਦਿਨ ਰਹਿੰਦੇ ਆ 15 ਤੋਂ 20 ਹਜੇ।
15 ਦਿਨ ਸੂਣ ਚ ਬਾਕੀ।
ਹਾਂ, ਇਹ ਜੱਗ ਦੇ ਸੀਮਨ ਦੀ ਆ ਬਾਈ।
ਇਹਨੂੰ ਕਹਿੰਦੇ ਜਿਹੜੀ ਕਹਿੰਦੇ ਕੌਲੀ ਚ ਪਾਣੀ ਪੀ ਲੈਂਦੀ ਹੈ ਨਾ?
ਹਾਂ, ਇਹ ਪੀਂਦੀ ਹੁੰਦੀ ਆ ਵੀਰੇ।
ਠੀਕ ਹੈ, ਠੀਕ ਹੈ,
ਕਹਿੰਦਾ ਹਰੇਕ ਹੀ ਦਿੰਦਾ ਵੀ ਸਾਡੇ ਕੋਲ ਜਰਸੀ ਆ, ਪਰ ਇਹ ਨਹੀਂ ਹਰੇਕ ਕੋਲ ਹੁੰਦੀ।
ਦਿਨ 15 ਪਏ ਆ ਤੇ ਪਰ ਠੀਕ ਹੈ, ਝੋਲੀ ਝਾਲੀ ਵੀ ਪੂਰੀ ਪੋਲੀ ਹੈ ਹਨਾ?
ਹਾਂ, 15 ਤੋਂ 20 ਦਿਨ ਵੀ ਲੈ ਸਕਦੇ ਆ ਬਾਈ। ਬਾਹਲੀ ਚੰਗੀ ਆ ਵੀਰੇ, ਠੰਡੀ ਠੀਕ ਆ।
ਤੇ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਸ ਬਾਰੇ ਤੋਂ?
ਇਹ 20 ਪਲੱਸ ਦੇ ਵੀਰੇ।
20 ਕਿਲੋ ਦੁੱਧ ਮੰਨ ਕੇ ਚੱਲੇ। ਤੋਰੀਂ ਬਾਹਰ ਨੂੰ ਇਹਨੂੰ।
ਸੋ ਵੀਰੋ, ਫੇਸ ਕੁਆਲਿਟੀ ਵਗੈਰਾ ਦੇਖੋ ਤੇ ਦਿਨ 15 ਬਾਕੀ ਆ। ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
20 ਪਲੱਸ ਦੇਊ ਵੀਰੇ, ਵੱਡੇ ਸਾਈਜ਼ ਦੇ ਵਿੱਚ ਜਰਸੀ ਆ ਇਹ, ਛੋਟੀ ਨਹੀਂ ਹੈਗੀ।
ਸੋ ਫੁੱਲ ਸਾਈਜ਼ ਆ ਤੇ ਬਾਕੀ ਲੇਵਾ ਫਿਟਿੰਗ ਵਾਲਾ ਹਨਾ।
ਫਿਟਿੰਗ ਵਾਲਾ ਲੇਵਾ। ਬਾਕੀ ਢਿੱਲੋਂ ਸਾਹਿਬ ਕੰਨ ਦੇਖੋ, ਸਹੇ ਦੇ ਕੰਨ ਵੀ ਵੱਡੇ ਹੋਣਗੇ, ਇਹਦੇ ਉਦੋਂ ਵੀ ਛੋਟੇ ਆ।
ਆ ਜਿਵੇਂ ਮੁੱਠੀ ਚ ਆਉਂਦਾ ਥਾਂ ਹਨਾ।
ਬਾਕੀ ਹਾਂ, ਬਾਕੀ ਥੱਲੇ ਬੈਠਣ ਦੀ ਕੰਪੈਸਿਟੀ ਦੀ
ਠੰਡੀ ਠੰਡੀ ਕੋਈ ਅੰਤ ਨਹੀਂ।
ਪਰ ਰੱਸਾ ਉੱਤੇ ਧਰ ਦੇ ਵੀਰੇ, ਐ ਨਹੀਂ ਹਿੱਲ ਜੂਗਾ।
ਰੱਸਾ ਛੱਡ ਦੇ।
ਸੋ ਇਹ ਆ ਬਰੀਡ, ਕਹਿੰਦੇ ਬਰੀਡਾਂ ਦਾ ਕੋਈ ਮੁੱਲ ਨਹੀਂ ਹਨਾ।
ਅਗਲਾ ਕਹਿ ਦਿੰਦਾ ਹਰੇਕ ਹੀ ਬਰੀਡ ਵਾਲੀ ਜਰਸੀ ਲੈਣੀ ਆ ਵੀ ਬਰੀਡ ਵਾਲੀ ਆਹ ਹੁੰਦੀ ਆ ਬਰੀਡ ਬਈ।
ਠੀਕ ਹੈ।
ਫੜਨੀ ਫੜਨੀ
ਕਿੰਨਾ
ਬਾਕੀ ਇੱਕ ਗੱਲ ਹੋਰ ਆ, ਖੜਨੀ ਖੁੜਨੀ ਦਿਖਾ ਦੇ ਢਿੱਲੋਂ।
ਫੇਸ ਫੂਸ ਕੁਆਲਿਟੀ।
ਦੂਜਾ ਨੰਬਰ ਆ, ਖਿੱਚ ਕੇ ਲੇਵਾ ਮੈਂ ਦਿਖਾਉਣਾ।
ਠੀਕ ਹੈ।
ਇੱਧਰ ਚੱਕੀ ਬਾਈ, ਮਾੜਾ ਜਿਹਾ ਦਿਖਾ ਦੇ, ਕੈਮਰਾ ਮਾਰ ਦੇ ਮਾੜਾ ਜਿਹਾ ਵੀਰ ਬਣ ਕੇ।
ਲੇਵਾ। ਠੀਕ ਹੈ, ਠੰਡੀ ਆ, ਅਸਲ ਚੀਜ਼ ਆ।
ਇਹਨੇ ਬਣਨਾਗਾ ਕੋਈ ਚੀਜ਼ ਬਣ ਕੇ ਸੂਣਾ ਇਹਨੇ, ਐਂ ਨਹੀਂ ਸੂੰਦੀ। ਐ ਮੰਨ ਕੇ ਚੱਲ ਕਿੰਨਾ ਟਾਈਮ ਹੋ ਗਿਆ ਸੀਗਾ, ਗਾਂ ਲੱਤ ਨਹੀਂ ਮਾਰਦੀ।
ਠੀਕ ਹੈ,
ਚੱਲ ਤੁਰਨਾ ਤਾਂ ਪਸ਼ੂ ਨੇ ਹੈਗੇ ਹੀ ਆ ਜਾਨਵਰ ਨੇ, ਹਨਾ।
ਠੀਕ ਹੈ।
ਚੀਜ਼ ਆ ਵੀਰੇ, ਆਪਾਂ ਨਗੀਨੇ ਆ ਦੋਨੇ ਆਪਣੇ ਕੋਲ ਜਿਹੜੇ ਹੈਗੇ ਆ ਵੀਰੇ।
ਸੋ
ਫੋਨ ਉਹ ਬਾਈ ਲਾਵੇ ਜਿਹੜਾ ਮੁੱਲ ਲਾਊਗਾ।
98785 85499, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਇੱਕ ਗੱਭਣ ਤੇ ਇੱਕ ਸੂਈ ਵੀ।
ਹਾਂਜੀ ਬਾਈ ਜੀ, ਹਾਂਜੀ।
ਵੀਡੀਓ ਦੇਖਣ ਲਈ ਸਭ ਦਾ ਧੰਨਵਾਦ।
ਬਾਕੀ ਆਪਣੇ ਕੋਲੇ ਹੋਰ ਵੀ ਨੇ ਗਾਵਾਂ ਵੀਰੇ, ਤੇ ਇਹ ਕੱਚੀਆਂ ਨੇ ਥੋੜੀਆਂ ਜਿਹੀਆਂ ਗਾਵਾਂ, ਪੰਜ ਨੇਗੀਆਂ।
ਇਹ ਕੱਚੀਆਂ ਹਨਾ। ਠੀਕ ਹੈ।
ਤੇ ਬਾਕੀ ਜੇ ਕੋਈ ਦੇਖ ਕੇ ਖਰੀਦਦਾਰੀ ਕਰਨਾ ਚਾਹੁੰਦਾ ਤਾਂ ਵੀ ਕੋਈ ਚੱਕਰ ਨਹੀਂ, ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ ਤਾਂ ਵੀ ਕੋਈ ਚੱਕਰ ਨਹੀਂ ਬਾਈ।
ਦਿਖਾ ਦੇ ਮਾੜੀ ਵੀਡੀਓ ਦੀ ਗਾਂ ਦਿਖਾ ਦਿਓ।
ਸੋ ਜਲਦ ਮਿਲਦੇ ਹਾਂ ਹੋਰ ਦੇ।